ਅਜਨਾਲਾ ਦੇ ਨਾਲ ਲੱਗਦੇ ਸਰਹੱਦੀ ਪਿੰਡ ਫਤਿਹਵਾਲ ਦੇ ਵਿੱਚ ਹਰਜੀਤ ਸਿੰਘ ਦੀ ਦੁਕਾਨ ਅਤੇ ਘਰ ਦੇ ਵਿੱਚ ਦੇਰ ਰਾਤ ਬਿਜਲੀ ਦੇ ਸ਼ਾਰਟ ਸਰਕਟ ਹੋਣ ਦੇ ਕਾਰਨ ਅਚਾਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਇਸ ਮਾਮਲੇ ਦੇ ਵਿੱਚ ਲਖਵਿੰਦਰ ਕੌਰ ਅਤੇ ਹਰਜੀਤ ਸਿੰਘ ਨੇ ਦੱਸਿਆ ਕਿ ਉਹ ਕਿਸੇ ਕੰਮ ਦੇ ਲਈ ਘਰੋਂ ਬਾਹਰ ਗਏ ਹੋਏ ਸਨ ਅਤੇ ਅਚਾਨਕ ਦੇਰ ਰਾਤ ਬਿਜਲੀ ਦੇ ਸ਼ਾਰਟ ਸਰਕਟ ਹੋਣ ਦੇ ਕਰਕੇ ਉਹਨਾਂ ਦੀ ਦੁਕਾਨ ਅਤੇ ਘਰ ਨੂੰ ਭਿਆਨਕ ਅੱਗ ਲੱਗ ਗਈ ਅਤੇ ਮੌਕੇ ਤੇ ਪਿੰਡ ਵਾਸੀਆਂ ਤੇ ਫਾਇਰ ਬ੍ਰਿਗੇਡ ਨੇ ਪੂਰੀ ਕੋਸ਼ਿਸ਼ ਦੇ ਨਾਲ ਇਸ ਅੱਗ ਨੂੰ ਬੁਝਾਇਆ।
ਲਖਵਿੰਦਰ ਕੌਰ।
ਪਿੰਡ ਕਿਹੜਾ ਜੀ?
ਵੱਡਾ ਫਤਿਹਵਾਲ।
ਇਹ ਕੀ ਭੈਣ ਜੀ ਘਟਨਾ ਹੋਈ ਹੈ ਰਾਤ?
ਇਹ ਬੱਤੀ ਦੇ ਕ- ਉਹਦੇ ਨਾਲ ਹੀ ਹੋਈ ਹੈ, ਸ਼ੋਰਟ ਸਰਕਟ ਨਾਲ ਹੀ ਤਾਰਾਂ ਹੀ ਜੁੜ ਗਈਆਂ ਕਿਤੇ। ਅਸੀਂ ਤੇ ਘਰ ਨਹੀਂ ਸੀ, ਅਸੀਂ ਬਟਾਲੇ ਗਏ ਹੋਏ ਸੀ, ਸਾਡੇ ਮੰਮਾ ਪਾਪਾ ਹੀ ਘਰ ਸੀ ਤੇ ਸਾਡਾ ਸਾਰਾ ਕੁਝ ਸੜ ਗਿਆ ਹੈਗਾ, ਦੁਕਾਨ ਦਾ ਵੀ, ਪਿੱਛੇ ਘਰ ਦਾ ਵੀ ਸਭ ਕੁਝ ਸੜ ਗਿਆ ਹੈਗਾ। ਤੇ ਚਲੋ ਸਾਡੀ ਹੈਲਪ ਕਰੇ ਸਰਕਾਰ, ਅਸੀਂ ਇਹ ਰਿਕੁਐਸਟ ਕਰਦੇ ਹਾਂ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਨੁਕਸਾਨ ਦੋ ਢਾਈ ਲੱਖ ਕੈਸ਼ ਸੀ ਤੇ ਬਾਕੀ ਸੋਨਾ ਸੀ ਸਾਡਾ ਦਸ ਤੋਲੇ ਦਾ ਤੇ ਬਾਕੀ ਸਾਡਾ ਪੰਦਰਾਂ ਦੇ ਕਰੀਬ ਨੁਕਸਾਨ ਹੋ ਗਿਆ, ਪੰਦਰਾਂ ਲੱਖ ਦੇ। ਤੇ ਅਸੀਂ ਸ- ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ। ਕੋਈ ਸੱਜਣ ਮਿੱਤਰ ਵੀ ਹੋਵੇ ਇਹੋ ਜਿਹਾ ਭੈਣ ਭਰਾ ਜਿਹੜਾ ਸਾਡੀ ਬਾਂਹ ਫੜ ਸਕੇ, ਤੇ ਰਿਕੁਐਸਟ ਕਰਦੇ ਹਾਂ ਕਿ ਸਾਡਾ ਸਾਥ ਦਿਓ। ਠੀਕ ਦਾ ਕੰਮ ਸੀ, ਮੇਰੇ ਕਾਫੀ ਸਾਰੇ ਸੂਟ ਸੀ ਵਰੀਆਂ ਦੇ ਆਏ ਹੋਏ, ਉਹ ਵੀ ਸਭ ਸੜ ਗਏ, ਅੰਦਰ ਮਸ਼ੀਨ ਵੀ ਸੜ ਗਈ, ਸਾਰਾ ਨੁਕਸਾਨ ਹੋ ਗਿਆ ਬਹੁਤ ਸਾਰਾ।
ਕੀ ਨਾਮ ਵੀਰ ਜੀ?
ਮੇਰਾ ਨਾਮ ਰਾਜਵਿੰਦਰ ਸਿੰਘ ਰਾਜੂ ਹੈ ਜੀ।
ਪਿੰਡ ਕਿਹੜਾ ਜੀ?
ਫੱਤੇਵਾਲ ਵੱਡਾ ਜੀ।
ਇਹ ਘਟਨਾ ਇਹ ਕੀ ਵਾਪਰੀ ਤੇ ਕਿਹਨਾਂ ਨਾਲ ਵਾਪਰੀ?
ਇਹ ਜੀ ਸਰਦਾਰ ਹਰਜਿੰਦਰ ਸਿੰਘ ਦਾ ਘਰ ਆ ਤੇ ਤਾਰ ਸਰਕਟ ਹੋਣ ਕਰਕੇ ਕਰਿਆਨੇ ਦੀ ਦੁਕਾਨ ਸੀ, ਉਹਨੂੰ ਅੱਗ ਲੱਗ ਗਈ ਤੇ ਅੱਗ ਇੰਨੀ ਭਿਆਨਕ ਸੀ ਕਿ ਪਿੱਛੇ ਇਹਨਾਂ ਦੀ ਕੋਠੀ ਆ, ਉਹਨੂੰ ਵੀ ਜਲ ਗਈ ਹੈ ਤੇ ਇਹਨਾਂ ਦਾ ਦੋ ਢਾਈ ਲੱਖ ਰੁਪਈਆ ਕੈਸ਼ ਵੀ ਸੀਗਾ, ਉਹ ਵੀ ਸੜ ਕੇ ਸੁਆਹ ਹੋ ਗਿਆ ਵਾ। ਨਾਲ ਕੋਈ ਇਹਨਾਂ ਦਾ ਅ, ਸੋਨਾ ਵੀ ਸੀ, ਗਹਿਣੇ ਗੁਹਣੇ ਵੀ ਸੀ, ਬੈੱਡ, ਅਲਮਾਰੀਆਂ, ਜ਼ਰੂਰੀ ਕਾਗਜ਼ਾਤ ਸਭ ਸੜ ਕੇ ਸੁਆਹ ਹੋ ਗਿਆ ਜੀ। ਦਸ ਤੋਂ ਪੰਦਰਾਂ ਲੱਖ ਦੇ ਕਰੀਬ ਕਰੀਬ ਇਹਨਾਂ ਦਾ ਨੁਕਸਾਨ ਹੋ ਚੁੱਕਾ ਵਾ ਤੇ ਪ੍ਰਸ਼ਾਸਨ ਅੱਗੇ ਇਹ ਮੰਗ ਕਰਦੇ ਆ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਤੇ ਬਾਕੀ ਕੋਈ ਦਾਨੀ ਪ੍ਰੇਮੀ ਸੱਜਣਾ ਨੂੰ ਵੀ ਅਸੀਂ ਕਹਿੰਦੇ ਆ ਵੀ ਇਸ ਘਰ ਦੀ ਆਣ ਕੇ ਮਦਦ ਕਰੋ।
ਕੋਈ ਜਾਨੀ ਮਾਲੀ ਨੁਕਸਾਨ ਤੋਂ ਬਚਾ ਹੀ ਰਿਹਾ?
ਉਹ ਤੋਂ ਬਚਾ ਰਿਹਾ ਜੀ। ਇਹ ਘਰ ਹੈ ਨਹੀਂ ਸੀਗੇ, ਇਹ ਸਿਰਫ ਇਹਨਾਂ ਦਾ ਦੋਵੇਂ ਜੀ ਘਰ ਸੀਗੇ, ਬਾਕੀ ਪਰਿਵਾਰ ਗਿਆ ਸੀਗਾ ਅਮ, ਆਪਣਾ ਬਟਾਲੇ ਆਪਣੀ ਸਿਸਟਰ ਕੋਲ। ਉੱਥੋਂ ਇਹਨਾਂ ਨੂੰ ਪਤਾ ਲੱਗਾ, ਇਹ ਵਿਚਾਰੇ ਫਿਰ ਇੱਕ ਵਜੇ ਆਏ ਨੇ। ਬਾਕੀ ਪਿੰਡ ਨੇ ਬਹੁਤ ਸਹਿਯੋਗ ਦਿੱਤਾ, ਪਿੰਡ ਸਾਰਾ ਆ ਗਿਆ ਤੇ ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹਨਾਂ ਵੀ ਫਿਰ ਫਾਇਰ ਬ੍ਰਿਗੇਡ ਦੀ ਗੱਡੀ ਘੱਲੀ, ਜਿਹਦੇ ਕਰਕੇ ਇਹਦੇ ਅੱਗ ਤੇ ਕਾਬੂ ਪਾਇਆ ਗਿਆ, ਨਹੀਂ ਤੇ ਕੋਈ ਮੁਸ਼ਕਲ ਇੰਨੀ ਜ਼ਿਆਦਾ ਸੀ, ਕੋਈ ਨਹੀਂ ਚਾਰਾ ਚੱਲ ਰਿਹਾ।
ਹਰਜੀਤ ਸਿੰਘ ਸਰ।
ਪਿੰਡ ਕਿਹੜਾ ਜੀ?
ਵੱਡਾ ਫੱਤੇ ਵਾਲਾ।
ਇਹ ਕੀ ਵੀਰ ਜੀ ਘਟਨਾ ਵਾਪਰੀ ਰਾਤ?
ਇਹ ਵੀਰ ਜੀ ਸਾਢੇ ਕੁ ਨੌ ਦਾ ਟਾਈਮ ਸੀ ਰਾਤ, ਅਸੀਂ ਤੇ ਬਟਾਲਾ ਗਏ ਹਾਂ ਤੇ ਮਦਰ ਫਾਦਰ ਮੇਰੇ ਘਰ ਹੀ ਇੱਥੇ, ਤੇ ਲਾਈਟ ਸਰਕਟ ਹੋਇਆ ਤੇ ਉਹਦੇ ਨਾਲ ਅੰਦਰ ਅੱਗ ਲੱਗ ਗਈ ਹੈ ਤੇ ਕੁਛ ਅ, ਕਰਿਆਨੇ ਦੀ ਦੁਕਾਨ ਸੀ, ਨਾਲ ਅ, ਰੈਡੀਮੇਡ ਦਾ ਸੀਗਾ ਕੰਮ ਸਾਡਾ, ਰੈਡੀਮੇਡ ਦਾ ਕੰਮ ਸੀ ਤੇ ਬੁਟੀਕ ਦਾ ਕੰਮ ਸੀ ਨਾਲ ਜੀ।
ਕਿਹੜੀ ਚੀਜ਼ ਦੀ ਸੀ?
ਹਾਂਜੀ।
ਸੋ ਇਹ ਅੱਗ ਲੱਗ ਕੇ ਮਗਰ ਕੀ ਨੁਕਸਾਨ ਕੀਤਾ ਨੇ ਘਰ ਦਾ?
ਘਰ ਦਾ ਨੁਕਸ- ਨੁਕਸਾਨ ਜੀ ਅ, ਢਾਈ ਤੋਂ ਤਿੰਨ ਲੱਖ ਰੁਪਈਆ ਕੈਸ਼ ਸੀਗਾ ਤੋਂ ਦਸ ਕੁ ਤੋਲੇ ਸੋਨਾ ਸੀਗਾ ਜਿਹੜਾ ਉਹ ਮਿੱਟੀ ਹੋ ਗਿਆ। ਬਾਕੀ ਜੋ ਸਮਾਨ ਅੰਦਰ ਪਿਆ ਸੀ ਤੇ ਉਹ ਬਿਲਕੁਲ ਸੜ ਕੇ ਸੁਆਹ ਹੋ ਚੁੱਕਿਆ। ਬਾਕੀ ਬੈੱਡ, ਜੋ ਬਿਸਤਰਾ, ਕੋ ਪ- ਪਹਿਨਣ ਵਾਸਤੇ ਕੱਪੜੇ ਸੀਗੇ, ਜੋ ਰੈਡੀਮੇਡ ਦਾ ਸਮਾਨ ਪਿਆ ਸੀ, ਉਹ ਵੀ ਬਰਬਾਦ ਹੋ ਗਿਆ ਜੀ।
ਕਾਗਜ਼ ਪੱਤਰ, ਡਾਕੂਮੈਂਟ ਵੀ?
ਅ, ਕਾਗਜ਼ ਪੱਤਰ ਮੇਰੇ ਡਾਕੂਮੈਂਟ ਪਰਸਨਲ, ਮੈਂ ਅਕਸਰ ਸਰਵਿਸਮੈਨ ਆ, ਮੇਰੇ ਡਾਕੂਮੈਂਟ ਪੈਨਸ਼ਨ ਦੇ ਸੀਗੇ ਉਹ ਹੈ, ਕੁਝ ਬੱਚਿਆਂ ਦੇ ਪਾਸਪੋਰਟ ਸੀਗੇ, ਡੀ ਐਮ ਸੀ ਦੀਆਂ ਬੱਚਿਆਂ ਦੀਆਂ, ਤੇ ਉਹ ਵੀ ਜਲ ਕੇ ਸੁਆਹ ਹੋ ਚੁੱਕੀਆਂ ਨੇ।
ਅੰਦਾਜ਼ਨ ਕਿੰਨੇ ਕੁ ਲੱਖ ਦਾ ਨੁਕਸਾਨ ਹੋਇਆ?
ਲਗਭਗ ਪੰਦਰਾਂ ਕੁ ਲੱਖ ਦੇ ਕਰੀਬ ਹੋਇਆ ਨੁਕਸਾਨ ਜੀ।
ਹੁਣ ਅਗਲਾ ਆਮਦਨ ਦਾ ਸਰੋਤ ਕੀ ਹੈ?
ਆਮਦਨ ਦਾ ਕੋਈ ਜ਼ਰੂਰ ਨਹੀਂ, ਬਸ ਜੀ ਮੇਰੀ ਪੈਨਸ਼ਨ ਦਾ ਹੀ ਸਾਧਨ ਹੈ, ਬਸ ਦੁਕਾਨ ਦਾ ਸੀਗਾ, ਉਹ ਵੀ ਖਤਮ ਹੋ ਗਿਆ।
ਕੀ ਮੰਗ ਕੀ ਕਰਦੇ?
ਮੰਗ ਪ੍ਰਸ਼ਾਸਨ ਅੱਗੇ ਇਹੋ ਕਰਦੇ ਹਾਂ, ਜੇ ਕੋਈ ਸੱਜਣ ਬੇਲੀ ਕੋਈ ਮਦਦ ਕਰ ਸਕਦਾ ਠੀਕ ਹੈ ਜੀ, ਨਹੀਂ ਕਰ ਸਕਦਾ ਤੇ ਧੰਨਵਾਦ ਹੈ।
SMZNEWS ਦੇ ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।